ਇਹ ਨਾ ਜੀ, ਕਈ ਦਿਨਾਂ ਦੇ ਤੋਂ ਸਾਨੂੰ ਕੰਪਲੇਂਟਾਂ ਮਿਲ ਰਹੀਆਂ ਸੀਗੀਆਂ ਕਿ ਸਬਜ਼ੀ ਮੰਡੀ ਜੋਧੇਵਾਲ ਦੇ ਵਿੱਚ ਤੁਹਾਡੀ ਮੁਲਾਜ਼ਮ ਨੇ ਜਿਹੜੇ, ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ। ਉਹ ਉਸ ਦਰਮਿਆਨ ਫਿਰ SHO Jodhewal ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ। ਉਹਦੇ ਸੰਬੰਧੀ ਅਸੀਂ ਪੁਲਿਸ ਪਾਰਟੀ ਪੈਟਰੋਲਿੰਗ 'ਤੇ ਲਾਈ ਸੀਗੀ ਅਤੇ ਕੱਲ੍ਹ ਦੀ ਗੱਲ ਹੈ ਕਿ ਸਾਡੀ ਪੁਲਿਸ ਪਾਰਟੀ ਉੱਥੇ ਘੁੰਮ ਰਹੀ ਸੀ ਅਤੇ ਉੱਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ। ਪੁਲਿਸ ਪਾਰਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ, ਇਹਨੂੰ ਨਾਮ ਪਤਾ ਪੁੱਛਿਆ ਅਤੇ ਪੁਲਿਸ ਪਾਰਟੀ ਨੂੰ ਇਹ ਕਹਿੰਦਾ ਕਿ ਮੈਂ CIA Jalandhar ਲੱਗਾ, ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ। ਜਦੋਂ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਅਤੇ ਇਹਨੇ I card ਆਪਣਾ ਦਿਖਾ ਦਿੱਤਾ sub-inspector ਦਾ। ਉਹ I card ਵੀ ਤੁਹਾਨੂੰ ਦਿਖਾਵਾਂਗੇ, ਉਹ ਬਿਲਕੁਲ ਬਿਨਾਂ ਨਾਂ ਹੀ ਲਿਖਿਆ, ਹੋਰ ਕੁਛ ਨਹੀਂ ਉੱਤੇ ਹੈਗਾ, ਸਿਰਫ ਬਣਿਆ ਹੀ ਆ। ਜਦੋਂ ਇਹਦਾ ਨਾਮ ਪਤਾ ਪੁੱਛਿਆ ਤੇ ਇਹਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ, ਸਨ of ਅਮੀਰ ਚੰਦ, ਵਾਸੀ ਮਕਾਨ ਨੰਬਰ B2/64, ਛਾਉਣੀ ਮੁਹੱਲਾ, Ludhiana, ਉਮਰ ਕਰੀਬ ਇਹਦੀ 30 ਸਾਲ ਆ। ਤੇ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪੈ ਗਿਆ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਾਤਾਂ ਤੋਂ, ਤੇ ਫਿਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ 'ਤੇ ਆ? ਇਹਦੀ ਗੱਡੀ ਖੜ੍ਹੀ ਸੀਗੀ ਉੱਥੇ, ਇਨੋਵਾ ਗੱਡੀ ਰੱਖੀ ਇਹਨੇ ਵਾਈਟ ਕਲਰ ਦੀ, PB 07 BW 8742, ਰੰਗ ਚਿੱਟਾ। ਜਦੋਂ ਉਹਦੀ ਗੱਡੀ ਦੀ ਸਰਚ ਕੀਤੀ, ਉੱਦਾਂ ਇਹਨੇ ਲਾਲ ਬੂਟ ਪਾਏ ਸੀਗੇ ਜਿੱਪ ਵਾਲੇ ਨਾਲ। ਜਦੋਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਵਿੱਚੋਂ sub-inspector ਦੀ ਵਰਦੀ ਟੰਗੀ ਸੀ, ਨਾਲ ਇੱਕ NGO stick ਪਈ ਸੀ, ਜਿਹੜੀ ਥਾਣੇਦਾਰਾਂ ਕੋਲ ਹੁੰਦੀ ਹੈ, ਪਰੇਡ ਵਾਲੀ ਸਟਿੱਕ, ਉਹ ਰੱਖੀ ਹੈ ਨਾਲ, ਉਹ ਵਿੱਚੋਂ ਮਿਲ ਗਈ। ਜਿਸ 'ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ। ਇਹ ਸ਼ਿਕਾਇਤਾਂ ਕਾਫੀ ਚਿਰ ਤੋਂ ਆਉਂਦੀਆਂ ਸੀ। ਹੁਣ ਅਸੀਂ ਤਾਂ ਆਪਣੇ ਮੁਲਾਜ਼ਮਾਂ ਨੂੰ ਕਹਾਂਗੇ ਨਾ ਕਿ ਵੀ ਇਹ ਗੱਲਾਂ ਹੁੰਦੀਆਂ ਇਹ, ਕਿਉਂਕਿ ਕਿਸੇ ਵੇਲੇ ਇੱਧਰ ਘੁੰਮਦਾ ਸੀਗਾ, ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ, ਸਬਜ਼ੀ ਮੰਡੀ ਆ ਗਿਆ, 4 ਨੰਬਰ ਦੇ ਏਰੀਏ 'ਚ, ਕਦੀ ਟਿੱਬੇ ਦੇ ਏਰੀਏ 'ਚ ਚਲਾ ਗਿਆ, ਘੁੰਮ ਘੁਮਾ ਕੇ ਬੰਦਾ ਇਹ ਕੰਮ ਕਰਦਾ ਸੀ। ਜਿਹਦੇ ਸੰਬੰਧੀ ਅਸੀਂ ਫਿਰ ਮੁਕੱਦਮਾ ਨੰਬਰ 67 25624 ਅੰਡਰ ਸੈਕਸ਼ਨ 419, 420, 467, 468, 471, 170, 171 IPC ਥਾਣਾ ਜੋਧੇਵਾਲ ਲੁਧਿਆਣੇ ਦਰਜ ਕੀਤਾ ਗਿਆ।
ਤੇ ਬਹੁਤ ਵਧੀਆ SHO ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ 'ਤੇ ਧੱਬਾ ਕਾਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਰਟੀ ਨੇ ਤੇ ਇਹਨਾਂ ਦੀਆਂ ਹਦਾਇਤਾਂ ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ। ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਤੇ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ। ਪੁੱਛਗਿੱਛ ਇਹਦੀ ਜਾਰੀ ਹੈ। ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ, ਉਹ ਤੁਹਾਨੂੰ ਜ਼ਰੂਰ ਦੱਸੀ ਜਾਏਗੀ।